ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਚੈਨਲ Weather by Saminder ਤੇ ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੇ ਮੌਸਮ ਦੇ ਹਾਲਾਤ ਅਠਾਰਾਂ ਤਰੀਕ ਤੋਂ ਲੈ ਕੇ ਚੌਵੀ ਅਪ੍ਰੈਲ, ਆਉਂਦੇ ਛੇ ਕੁ ਦਿਨਾਂ ਦੀ ਗੱਲ ਕਰਾਂਗੇ, ਛੇ ਸੱਤ ਦਿਨਾਂ ਦੀ, ਤਾਂ ਕਿ ਹਫ਼ਤੇ ਵਿੱਚ ਮੌਸਮ ਕਿਵੇਂ ਦਾ ਰਹੇਗਾ, ਕੀ ਕਾਰਗੁਜ਼ਾਰੀ ਰਹੇਗੀ ਮੌਸਮ ਦੀ, ਕਿਉਂਕਿ ਕਿਸਾਨ ਵੀਰ ਕਾਫੀ ਜ਼ਿਆਦਾ ਡਿਪੈਂਡ ਨੇ ਇਸ ਸਮੇਂ ਮੌਸਮ ਦੇ ਉੱਪਰ। ਕਣਕ ਦੀ ਫਸਲ ਪੱਕ ਕੇ ਤਿਆਰ ਹੈ, ਮੰਡੀਆਂ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਕਈ ਕਿਸਾਨ ਵੀਰਾਂ ਨੇ ਅਜੇ ਕਣਕ ਵੱਢਣੀ ਸ਼ੁਰੂ ਕਰਨੀ ਹੈ। ਅਜਿਹੇ ਦੇ ਵਿਚਕਾਰ ਕਿਸਾਨ ਕਾਫੀ ਜ਼ਿਆਦਾ ਚਿੰਤਾ ਦੇ ਵਿੱਚ ਨੇ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਸਿਸਟਮ ਪਹੁੰਚ ਰਹੇ ਨੇ, ਗਤੀਵਿਧੀਆਂ ਹੋ ਰਹੀਆਂ ਨੇ, ਹਲਕੀ ਦਰਮਿਆਨੀਆਂ ਬੱਦਲਵਾਈ ਦੀਆਂ ਵੀ ਹੋ ਰਹੀਆਂ ਨੇ ਤੇ ਨਾਲ ਦੀ ਨਾਲ ਮੀਂਹ ਦੀ ਗਤੀਵਿਧੀ ਵੀ ਦੇਖਣ ਨੂੰ ਮਿਲ ਰਹੀਆਂ ਨੇ, ਜਿਨ੍ਹਾਂ ਦੇ ਕਾਰਨ ਕਿਸਾਨ ਵੀਰ ਚਿੰਤਾ 'ਚ ਨੇ, ਕਿਉਂਕਿ ਬੱਦਲਵਾਈ ਸਿਸਟਮ ਜੋ ਆ ਰਹੇ ਨੇ ਉਹਨਾਂ ਦੇ ਨਾਲ ਪ੍ਰੀ ਮੌਨਸੂਨ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਅਪ੍ਰੈਲ ਮਹੀਨੇ ਤੋਂ ਲੈ ਕੇ ਮਈ ਜੂਨ ਦੇ ਮਹੀਨੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਤੇ ਗਰਜ ਚਮਕ ਦੇ ਹਾਲਾਤ ਸਾਨੂੰ ਬਾਅਦ ਦੁਪਹਿਰ ਤੋਂ ਲੈ ਕੇ ਰਾਤ ਤੱਕ ਦੇਖਣ ਨੂੰ ਮਿਲਦੇ ਨੇ। ਅਚਾਨਕ ਹਵਾ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਗਰਮੀ ਦਾ ਮਾਹੌਲ ਵੱਧ ਹੋਣ ਕਾਰਨ ਜਿਹੜੇ ਹਾਲਾਤ ਨੇ ਉਹ ਮੀਂਹ ਵਾਲੇ ਬਣ ਜਾਂਦੇ ਨੇ। ਇਹ ਹਾਲਾਤ ਪੰਜਾਬ ਦੇ ਵਿੱਚ ਲਗਾਤਾਰ ਸਾਨੂੰ ਹੁਣ ਬਰਕਰਾਰ ਰਹਿੰਦੇ ਹੋਏ ਦਿਖਾਈ ਦੇਣਗੇ। ਬੀਤੀ ਕੱਲ੍ਹ ਦੀ ਗੱਲ ਕੀਤੀ ਜਾਵੇ, ਸੋਲਾਂ ਤਰੀਕ ਰਾਤ ਅਤੇ ਸਵੇਰ ਸਤਾਰਾਂ ਤਰੀਕ ਤੱਕ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਤੇਜ਼ ਝੱਖੜ ਅਤੇ ਮੀਂਹ ਦੀ ਖਬਰਾਂ ਆਈਆਂ ਨੇ। ਤੁਹਾਡੇ ਇਲਾਕੇ ਵਿੱਚ ਮੀਂਹ ਦੇ ਕੀ ਹਾਲਾਤ ਰਹੇ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਵੈਦਰ ਬਾਏ Saminder ਦੇ ਉੱਪਰ ਜੋ ਵੀ ਚੈਨਲ ਦੇ ਵੀਡੀਓਜ਼ ਆਉਣ ਮੌਸਮ ਸੰਬੰਧੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਦੀਆਂ ਹੋ ਸਕਣ। ਗੱਲ ਕਰਾਂਗੇ ਤਾਂ ਮੌਸਮ ਜਿਹੜਾ ਹੈ ਉਹ ਅਠਾਰਾਂ ਤੇ ਉੱਨੀ ਤਰੀਕ ਨੂੰ ਕਾਫੀ ਜ਼ਿਆਦਾ ਕਰਵਟ ਲੈਂਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਵਿੱਚ ਗਤੀਵਿਧੀ ਜਿਹੜੀ ਹੈ ਮੀਂਹ ਦੀ, ਬੱਦਲਵਾਈ, ਗਰਜ ਚਮਕ ਦੇ ਹਾਲਾਤ ਇਹ ਸਾਨੂੰ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਪੰਜਾਬ ਵਿੱਚ ਥੋੜ੍ਹੀ ਬਹੁਤੀ ਚਿੰਤਾ ਦੀ ਵਿਸ਼ਾ ਬਣਦਾ ਹੋਇਆ ਦਿਖਾਈ ਦੇਵੇਗਾ ਮੌਸਮ ਦੇ ਪੱਖ ਤੋਂ। ਪਰ ਹਾਲਾਤ ਥੋੜ੍ਹੇ ਬਹੁਤੇ ਕਮਜ਼ੋਰ ਪੈ ਰਹੇ ਨੇ ਪਹਿਲਾਂ ਨਾਲੋਂ, ਕਿਉਂਕਿ ਜਿਸ ਤਰੀਕੇ ਨਾਲ ਮੌਸਮ ਬਣਿਆ ਸੀ ਉਸ ਤੋਂ ਕਿਤੇ ਨਾ ਕਿਤੇ ਸਿਸਟਮ ਥੋੜ੍ਹਾ ਜਿਹਾ ਕਮਜ਼ੋਰ ਪੈ ਰਿਹਾ ਕਿ ਜੋ ਮੌਸਮ ਹੈ ਉਹਦੇ ਵਿੱਚ ਹਵਾ ਦਾ ਜੋ ਇੱਕ ਬੁੱਲਾ ਚੱਲਿਆ ਹੈ ਪੂਰਬ ਦਿਸ਼ਾ ਤੋਂ, ਉਸ ਦੇ ਨਾਲ ਸਿਸਟਮ ਥੋੜ੍ਹੇ ਜਿਹੇ ਉਰਾਂ ਪਰਾਂ ਹੋ ਗਏ ਨੇ। ਜਿਸ ਤਰੀਕੇ ਦੇ ਹਾਲਾਤ ਪਹਿਲਾਂ ਬਣੇ ਹੋਏ ਸਨ ਕਿ ਬਹੁਤ ਜ਼ਿਆਦਾ ਮੀਂਹ ਹੋਵੇਗਾ ਜਾਂ ਗਰੇ ਗੜੇਮਾਰੀ ਦੇ ਹਾਲਾਤ ਬਣ ਸਕਦੇ ਨੇ, ਪਰ ਹਾਲਾਤ ਹਜੇ ਵੀ ਅਜਿਹੇ ਹੀ ਬਣੇ ਹੋਏ ਨੇ, ਪਰ ਉਸਦੇ ਪਰਸੈਂਟੇਜ ਘੱਟ ਚੁੱਕੀ ਹੈ। ਜੋ ਪਹਿਲਾਂ ਪਝੱਤਰ ਪਰਸੈਂਟ ਦੇ ਚਾਂਸ ਸਨ ਉਹ ਕਿਤੇ ਨਾ ਕਿਤੇ ਚਾਂਸ ਘੱਟ ਕੇ ਪੰਜਾਹ ਪਰਸੈਂਟ 'ਤੇ ਆ ਗਏ ਨੇ, ਪੱਚੀ ਪਰਸੈਂਟ ਤੱਕ ਦੇ ਚਾਂਸ ਘਟੇ ਨੇ। ਖਾਸ ਤੌਰ 'ਤੇ ਸਾਨੂੰ ਦੁਆਬੇ ਅਤੇ ਮਾਝੇ ਦੇ ਇਲਾਕੇ ਵਿੱਚ ਹਾਲਾਤ ਹਜੇ ਵੀ ਅਜਿਹੀ ਹੀ ਬਣਦੇ ਹੋਏ ਦਿਖਾਈ ਦੇਣਗੇ, ਕਿਉਂਕਿ ਇਹ ਇਲਾਕੇ ਜਿਹੜੇ ਨੇ ਇਹਨਾਂ ਵਿੱਚ ਅਸਰ ਜ਼ਿਆਦਾ ਹੈ ਪਹਾੜੀ ਖੇਤਰਾਂ ਤੋਂ।
ਇਹਨਾਂ ਵੱਲ ਸਿਸਟਮ ਆਉਂਦੇ ਨੇ ਤੇ ਜਿਸ ਦੇ ਕਾਰਨ ਵਜੋਂ ਇਹਨਾਂ ਇਲਾਕਿਆਂ ਵਿੱਚ ਅਜਿਹੇ ਸਿਸਟਮ ਜਿਹੜੇ ਨੇ ਇੱਕ ਤੋਂ ਬਾਅਦ ਬਣਦੇ ਹੋਏ ਦਿਖਾਈ ਦੇਣਗੇ। ਬਾਕੀ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਕੋਈ ਵੱਡੀ ਸਾਨੂੰ ਹਲਚਲ ਫਿਲਹਾਲ ਦਿਖਾਈ ਨਹੀਂ ਦੇ ਰਹੀ। ਵੀਹ ਤਰੀਕ ਤੋਂ ਬਾਅਦ ਪੂਰਬ ਦੀ ਹਵਾ ਬਦਲ ਕੇ ਪੱਛਮੀ ਹਵਾ ਚੱਲਣੀ ਸ਼ੁਰੂ ਹੋ ਜਾਵੇਗੀ ਤੇ ਸਾਨੂੰ ਪਹਿਲਾਂ ਵੀ ਪਤਾ ਹੈ, ਜਦੋਂ ਪੱਛਮੀ ਹਵਾ ਚੱਲਦੀ ਹੈ ਤਾਂ ਮੌਸਮ ਠੰਡਾ ਹੋ ਜਾਂਦਾ ਹੈ ਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਘੱਟ ਜਾਂਦੀ ਹੈ, ਖੁਸ਼ਕ ਮੌਸਮ ਹੋ ਜਾਂਦਾ ਹੈ ਤੇ ਉਸ ਦੇ ਕਾਰਨ ਵਜੋਂ ਦਿਨ ਦੇ ਵੇਲੇ ਗਰਮੀ ਥੋੜ੍ਹੀ ਜਿਹੀ ਧੁੱਪ ਜਿਹੜੀ ਉਹ ਵਧੇਗੀ, ਕਿਉਂਕਿ ਮੌਸਮ ਕਲੀਅਰ ਹੋਣ ਦੇ ਕਾਰਨ ਜ਼ਿਆਦਾ ਧੁੱਪ ਪੰਜਾਬ ਦੇ ਉੱਪਰ ਪੈਂਦੀ ਹੋਈ ਦਿਖਾਈ ਦੇਵੇਗੀ ਤੇ ਨਾਲ ਦੀ ਨਾਲ ਹਵਾ ਦੇ ਵਿੱਚ ਜਿਹੜੇ ਹਾਲਾਤ ਨੇ ਮੌਸਮ ਦੇ, ਉਹ ਕਾਫੀ ਹੱਦ ਤੱਕ ਕਲੀਅਰ ਹੁੰਦੇ ਦਿਖਾਈ ਦੇਣਗੇ। ਉਮੀਦ ਇਹੀ ਹੈ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਮੌਸਮ ਜਿਹੜਾ ਹੈ ਉਹ ਕਲੀਅਰ ਹੋ ਜਾਵੇਗਾ, ਤਾਪਮਾਨ ਪੈਂਤੀ ਤੋਂ ਚਾਲੀ ਡਿਗਰੀ ਦੇ ਵਿਚਕਾਰ ਬਣੇ ਰਹਿਣਗੇ। ਹੁਣ ਕਿਸਾਨ ਵੀ ਜਿਹੜੇ ਕਣਕ ਵੱਢ ਰਹੇ ਨੇ, ਉਹਨਾਂ ਦੀ ਚਿੰਤਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਮੰਡੀਆਂ ਵਿੱਚ ਕਣਕ ਪਹੁੰਚ ਚੁੱਕੀ ਹੈ ਤੇ ਕਈ ਜਗ੍ਹਾ ਕਣਕ ਵੱਢੀ ਹੋਈ ਹੈ ਤੇ ਕਈ ਜਗ੍ਹਾ ਵੱਢਣੀ ਸ਼ੁਰੂ ਕਰਨੀ ਹੈ ਕਿਸਾਨਾਂ ਨੇ, ਤਾਂ ਮੌਸਮ ਕਾਫੀ ਜ਼ਿਆਦਾ ਰੋਲ ਆਪਣਾ ਨਿਭਾ ਰਿਹਾ ਹੈ ਕਿਸਾਨਾਂ ਦੇ ਪੱਖ ਤੋਂ। ਅਜਿਹੇ ਦੇ ਵਿਚਕਾਰ ਅਸੀਂ ਤਾਂ ਹੀ ਤੁਹਾਨੂੰ ਚੈਨਲ ਦੇ ਉੱਪਰ ਜਾਣਕਾਰੀਆਂ ਲਗਾਤਾਰ ਇੱਕ ਤੋਂ ਬਾਅਦ ਇੱਕ ਲਿਆ ਰਹੇ ਹਾਂ ਕਿ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀਆਂ ਰਹਿਣ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤ ਦੀ। ਲਗਾਤਾਰ ਅਗਲੀ ਜਾਣਕਾਰੀ ਲੈ ਕੇ ਮਿਲਦੇ ਹਾਂ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕਿਸੇ ਤਰੀਕੇ ਦੀ ਰੁਕਾਵਟ ਤੁਹਾਨੂੰ ਮੌਸਮ ਦੀ ਜਾਣਕਾਰੀ ਵਿੱਚ ਨਾ ਹੋਵੇ। ਧੰਨਵਾਦ ਜੀ।